ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆ ਗਏ ਨਵੀਂ ਮੋਟਰ ਤੇ। ਇੱਥੇ ਆਪਣੇ ਸਭ ਤੋਂ ਵੱਡਾ ਖੱਤਾ ਹੁਣ ਇਹੀ ਰਹਿ ਗਿਆ ਆਪਣੇ ਪੱਚੀ ਕਿੱਲਿਆਂ ਦਾ। ਬਸ ਇਸ ਤੋਂ ਬਾਅਦ ਦੋ ਜਗ੍ਹਾ ਆਲੂ ਹੋਰ ਆ, ਬਸ ਆਪਣੇ ਨੇੜੇ ਕਰ ਦੇਣੇ। ਤੇ ਅੱਜ ਲੱਗੇ ਆ ਜੋਤੀ ਦੇ ਵਿੱਚ ਆ ਕੇ ਫਿਰ। ਇਹ ਜੋਤੀ ਲੱਗਿਆ ਹੋਇਆ ਆਪਣਾ, ਦੇਖੋ ਕਿੰਨੇ ਆ ਗਿਣਤੀ 'ਚ ਦਾਣਾ ਹੈਗਾ ਨਾ, ਦਾਣਾ ਸੋਹਣਾ ਚੱਕਿਆ ਹੈ, ਬਹੁਤ ਸੋਹਣਾ ਦਾਣਾ ਚੱਕਿਆ, ਸਾਈਜ਼ ਵੀ ਬਹੁਤ ਵਧੀਆ, ਐਨ ਟੌਪ ਕਲਾਸ। ਤੇ ਜੋਤੀ ਦੇ ਲੱਗੇ ਆ ਅੱਜ ਖੇਤ। ਇੱਥੇ ਆਪਣੀ ਜੋਤੀ ਦੇ ਆਲੂ ਵੀ ਆ ਤੇ ਇੱਥੇ ਹਿਮਾਲਣੀ ਵੀ ਆ, ਦੋਨੇ ਵੈਰਾਈਟੀਆਂ ਹੀ ਆ ਇੱਥੇ ਆਪਣੀ। ਤੇ ਵਧੀਆ ਆਪਣਾ ਹੈਗਾ ਇੱਥੇ। ਮੈਂ ਤੁਹਾਨੂੰ ਦਿਖਾਉਣਾ ਆਪਣਾ ਫਾਰਮ ਤੇ ਤੁਸੀਂ ਦੇਖਿਆ ਸੀ ਨਾ, ਮੈਂ ਤੁਹਾਨੂੰ ਕਰੋਡਾ ਦਿਖਾਇਆ ਸੀਗਾ ਜਿਹੜੇ ਨੂੰ ਆਪਣਾ ਡੀਏਪੀ ਨਹੀਂ ਸੀ ਪਾਇਆ ਕੋਈ ਖਾਦ, ਤੇ ਇੱਥੇ ਆਪਣਾ ਹੈਗਾ ਸੀਗਾ ਜਿਹਨੂੰ ਡੀਏਪੀ ਪਾਈ ਸੀ, ਪਰ ਵੇਲ ਆਪਾਂ ਟਾਈਮ ਨਾਲ ਹੀ ਵੱਢਤੀ ਸੀ। ਤੇ ਮੈਂ ਤੁਹਾਨੂੰ ਦਿਖਾਉਣਾ ਕਿ ਇਹ ਖੇਤ ਦੇ ਵਿੱਚ ਆਪਣਾ ਡੀਏਪੀ ਪਾਇਆ ਹੋਇਆ ਸੀਗਾ ਤੇ ਇਹਦੀ ਵੇਲ ਵੀ ਆਪਾਂ ਉਹ ਖੇਤ ਤੋਂ ਪੰਜ ਸੱਤ ਦਿਨ ਬਾਅਦ ਵੱਢੀ ਸੀ। ਤੇ ਇੱਥੇ ਗਿਣਤੀ 'ਚ ਵੀ ਦਾਣਾ ਬਹੁਤ ਚੱਕਿਆ ਹੋਇਆ ਵਾ। ਤੇ ਆਪਾਂ ਕਰੋਡਾ ਦਾ ਕਹਿ ਦਿੰਦੇ ਆ ਨਾ ਵੀ ਝਾੜ ਘੱਟ ਆ, ਪਰ ਆਪਾਂ ਨਾ ਜਦੋਂ ਇਹਨੂੰ ਕਰੋਡਾ ਨੂੰ ਅਗੇਤਾ ਲਾਉਂਦੇ ਆ ਉਦੋਂ ਝਾੜ ਘਟਦਾ, ਜੇ ਥੋੜਾ ਲੇਟ ਲਾਉਂਦੇ ਆ ਫਿਰ ਨਹੀਂ ਝਾੜ ਘਟਦਾ। ਹੁਣ ਆਹ ਦੇਖ ਲਓ, ਗਿਣਤੀ 'ਚ ਦਾਣਾ ਸੋਹਣਾ ਚੱਕਿਆ ਹੋਇਆ ਵਾ ਕਰੋਡਾ ਨੇ, ਹਨਾ, ਬਹੁਤ ਸੋਹਣਾ ਸੋਹਣਾ ਮੰਨ ਲਓ, ਪੂਰਾ ਵਧੀਆ ਪੂਰਾ ਵਧੀਆ ਚੱਕਿਆ। ਦੇਖੋ ਕਿੰਨਾ ਐਨ ਪੂਰਾ ਲੰਬਾ ਲੰਬਾ ਆਲੂ ਹੈ। ਇਹ ਹੈ ਜੀ ਆਪਣਾ ਕਰੋਡਾ, ਇਹ ਸੀਗਾ ਡੀਏਪੀ ਪਾਏ ਵਾਲਾ ਸੀਡ, ਇਹ ਨਵਾਂ ਹੀ ਆ। ਆਪਾਂ ਤਾਂ ਇਹ ਸਾਰਾ ਸੀਡ ਹੀ ਰੱਖਣਾ। ਆਪਣੇ ਕੋਲ ਇੱਕ ਸੌ ਸੱਤਰ ਕੁ ਗੱਟੂ ਪਹਿਲਾਂ ਰੱਖੇ ਗਏ ਤੇ ਇਹਦੇ ਵਿੱਚ ਵੀ ਥੋੜਾ ਜਿਹਾ ਦੋ ਕੁ ਵੱਟਾਂ ਇੱਧਰ ਆ, ਚਾਰ ਪੰਜ ਵੱਟਾਂ ਦੂਜੇ ਘੇਰੇ 'ਚ ਲੱਗੀਆਂ ਹੋਈਆਂ ਸੀਗੀਆਂ ਤੇ ਇੰਨਾ ਕੁ ਵੀ ਵਧਿਆ ਸੀ। ਵੇਲ ਆਪਾਂ ਟਾਈਮ ਤੇ ਹੀ ਵੱਢਤੀ ਸੀ ਇਹਦੀ ਵੀ। ਹੁਣ ਆਹ ਤਾਂ ਸਾਰਾ ਐਵੇਂ ਦੜਾ ਭਰ ਕੇ ਰੱਖ ਦੇਣਾ, ਜਦੋਂ ਬਿਜਾਈ ਕਰਾਂਗੇ ਉਦੋਂ ਵਿੱਚੋਂ ਮੋਟਾ ਛਾਂਟ ਕੇ ਵੱਢ ਕੇ ਬੀਜ ਦਾਂਗੇ ਅੱਡ। ਤੇ ਮੈਨੂੰ ਲੱਗਦਾ ਢਾਈ ਕੁ ਸੌ ਬੈਗ ਦਾ ਤਿੰਨ ਸੌ ਬੈਗ ਹੋ ਜਾਣਾ ਤੇ ਆਪਣੇ ਲੱਗ ਹੀ ਜਾਣੇ ਆ ਮੈਨੂੰ ਲੱਗਦਾ ਸੱਤ ਅੱਠ ਕਿੱਲੇ, ਵਧੀਆ ਹੋ ਜਾਣਾ ਸੀਡ ਆਪਣੇ ਕੋਲੇ। ਰੰਗ ਰੂਪ ਤਾਂ ਬਹੁਤ ਸੋਹਣਾ, ਕਿਉਂਕਿ ਇਹਦਾ ਸਾਈਜ਼ ਵੀ ਬਹੁਤ ਵਧੀਆ ਬਣਿਆ ਹੋਇਆ, ਬੀਜਿਆ ਜਾਣਾ ਵਧੀਆ। ਤੇ ਇੱਧਰ ਨਾਲ ਹੈਗਾ ਆਪਣਾ ਜੋਤੀ, ਬਹੁਤ ਸੋਹਣਾ ਵਾ ਇਹ ਵੀ ਜੋਤੀ ਆਪਣਾ। ਤੇ ਕਿਤੋਂ ਬਹੁਤ ਘੱਟ ਫਟਿਆ ਹੋਇਆ ਜੀ, ਬਹੁਤ ਘੱਟ। ਕੋਈ ਦਾਣਾ ਹੋਊ ਜਿਹੜਾ ਫਟੇ ਵਾਲਾ ਨਿਕਲੂਗਾ, ਨਹੀਂ ਕਿਤੇ ਦਾਣਾ ਫਟਿਆ। ਆਹ ਦੇਖੋ, ਆਹ ਇੱਕ ਫਟਿਆ ਹੋਇਆ ਨਿਕਲਿਆ। ਗਿਣਤੀ 'ਚ ਦਾਣਾ ਬਹੁਤ ਚੱਕਿਆ। ਬਸ ਇਹ ਕਾਮਯਾਬ ਆ ਨਵੰਬਰ ਦੇ ਮਹੀਨੇ ਦੇ ਵਿੱਚ ਹੀ। ਜਿਹੜਾ ਜੋਤੀ ਆ, ਇਹ ਨਵੰਬਰ ਮਹੀਨੇ 'ਚ ਹੀ ਕਾਮਯਾਬ। ਲਓ ਜੀ, ਟੋਚਨ ਪਾ ਕੇ ਕੱਢਣ ਲੱਗਿਆ, ਪੁਰਾਣਾ ਖੁੰਡ ਧੁੱਸ ਗਿਆ। ਇਹ ਰਾਣੀ ਸੁੰਦਰਾ ਜਿਹਨੇ ਕਮਾਲ ਕਰਿਆ ਆਪਦਾ ਪੂਰਾ ਵਧੀਆ, ਚਿੱਤ ਖੁਸ਼ ਕਰਤਾ ਮਰ ਜਾਣੀ ਨੇ। ਸਹੀ ਗੱਲ ਆ, ਮੁੱਲ ਮੋੜਤਾ ਇਹਨੇ ਆਪਦਾ। ਕਿ ਬਈ ਇਹਦੇ ਨਾਲ ਲੇਬਰ ਵੀ ਬਹੁਤ ਘੱਟ ਪੈਂਦੀ ਆ, ਲੇਬਰ ਕੰਮ ਬਹੁਤ ਕਰਦੀ ਆ। ਆਪਣੇ ਕੋਲੇ ਪੱਚੀ ਤੋਂ ਛੱਬੀ ਬੁੜੀਆਂ ਨੇ ਆਲੂ ਚੁਗਣ ਚੁਗਣ ਵਾਲੀਆਂ। ਤਿੰਨ ਸਾਢੇ ਤਿੰਨ ਜੇ ਇਕੱਲੇ ਆਲੂ ਉੱਲੂ ਚੁਗਣੇ ਹੋਣ, ਤਿੰਨ ਸਾਢੇ ਤਿੰਨ ਕਿੱਲੇ ਚੁਗ ਦਿੰਦੀਆਂ ਨੇ। ਹੋਰ ਦੱਸੋ ਕੀ। ਦੂਜਾ ਲਾਈ ਦੂਜਾ, ਜੇ ਥੋੜਾ ਮੀਡੀਅਮ ਕਰ ਲਾ, ਮੀਡੀਅਮ ਕਰ। ਹਾਂ, ਹੁਣ ਪੁਰਾਣਾ ਪਾਪੀ ਕੱਲਾ ਜ਼ੋਰ ਲਾਊਗਾ। ਇਹ ਨਜ਼ਾਰੇ ਆ ਛੋਟੀਆਂ ਟਰਾਲੀਆਂ ਦੇ ਵੀ ਚਲੋ ਮਾੜੀਆਂ ਧੁੱਸ ਗਈਆਂ ਤੇ ਆਪਣੇ ਆਪ ਨਿਕਲ ਵੀ ਜਾਣੀਆਂ, ਤੇ ਲਈ ਛੋਟੇ ਟਰੈਕਟਰ ਹੀ ਲਈ ਫਿਰਦੇ ਇਹਨਾਂ ਨੂੰ। ਆਲੂ ਦੇਖੋ ਵੀਰੇ, ਆਲੂ ਸਾਈਜ਼ ਦੇਖੋ, ਸਾਈਜ਼ ਕਿਵੇਂ ਇੱਕੋ ਜਿਹਾ ਸਾਈਜ਼ ਆ। ਜਿਹਦੀ ਜ਼ਿਆਦਾ ਲੋੜ ਆਪਾਂ ਨੂੰ ਉਸ। ਨਜ਼ਾਦ ਆ ਗੇੜਾ ਤੂੰ ਦੂਜੇ ਚ ਲਾਇਆ ਲੱਗਦਾ ਹਨਾ? ਨਹੀਂ, ਆ ਤੇਰਾ ਦੂਜੇ ਚ ਲੱਗਿਆ ਹੋਇਆ। ਮੰਨ ਚਾ ਮੰਨ ਚਾਹੇ ਨਾ ਮੰਨ, ਤੇਰਾ ਦੂਜੇ ਚ ਲੱਗਿਆ ਹੋਇਆ ਗੇੜਾ।
ਅੱਜ ਜੋਤੀ ਦੀ ਗ੍ਰੇਡਿੰਗ ਚੱਲਦੀ ਆ ਤੇ ਜੋਤੀ ਦੀ ਪਟਾਈ ਲਾਈ ਹੋਈ ਆ ਆਪਾਂ, ਵੀ ਨਾਲ ਦੀ ਨਾਲ ਹੀ ਗ੍ਰੇਡ ਹੋ ਜੂ ਤੇ ਨਾਲ ਹੀ ਨਾਲ ਮਾਲ ਚੱਲ ਜੂ ਸਾਰਾ। ਹਾਂਜੀ ਵੀਰੇ, ਅੱਜ ਲੱਗੇ ਆਪਾਂ ਮੱਕੀ ਵਾਲੀ ਸਪਰੇਅ ਕਰਨ। ਮੱਕੀ ਤੇ ਪਾਈਆਂ ਨੇ ਜਿਹੜੀਆਂ ਸੇਵੀਆਂ ਹੁੰਦੀਆਂ ਸੁੰਡੀ ਤੋਂ, ਐਮਾ ਮੈਕ ਐਮਾਮੈਕਟਿਨ ਕਹਿ ਦਿੰਦੇ ਆ ਜਿਨ੍ਹਾਂ ਨੂੰ। ਇਹ ਹਜੇ ਤਾਂ ਪਾਈਆਂ ਕਿ ਚਲੋ ਇਹਨਾਂ ਨੇ ਦਸ ਬਾਰਾਂ ਦਿਨ ਕੱਢ ਦੇਣੇ ਆ ਸੁੰਡੀ ਤੋਂ, ਤੇ ਫਿਰ ਥੋੜ੍ਹੀ ਜਿਹੀ ਮੱਕੀ ਵੱਡੀ ਹੋ ਜੂਗੀ, ਫਿਰ ਜਾਂ ਤਾਂ ਕੋਰਾਜਨ ਕਰ ਦਾਂਗੇ ਜਾਂ ਕਰ ਦਾਂਗੇ ਫੇਮ। ਤੇ ਇੱਕ ਜਿਹੜਾ ਮੱਛਰ ਮੁੱਛਰ ਜਿਹਾ ਉੱਡਦਾ, ਉਹ ਤੋਂ ਆਹ ਸਪਰੇਅ ਕਰਤੀ ਆਪਾਂ, ਥਾਈਮੋਕਸਮ ਇਹ ਪਾ ਦੇਣੀ ਆ, ਤੇ ਇਹ ਦੋਨੇ ਚੀਜ਼ਾਂ ਪਾ ਦੇਣੀਆਂ ਤੇ ਬਸ। ਇਹ ਸੇਵੀਆਂ ਪਾਈਆਂ ਨੇ ਸੌ ਸੌ ਗ੍ਰਾਮ ਕਿੱਲੇ ਦੀ, ਤੇ ਐਮ ਆਹੋ ਪਾਈ ਆ, ਥਾਈਮੋਕਸਮ ਪਾਈ ਆ ਇੱਕ ਸੌ ਪੱਚੀ ਐਮ ਐਲ ਕਿੱਲੇ ਦੀ। ਬਸ ਇਹ ਦੋ ਹੀ ਦਵਾਈਆਂ ਪਾਈਆਂ ਆਪਾਂ, ਹੋਰ ਕੋਈ ਨਹੀਂ। ਹਾਂਜੀ ਵੀਰੇ, ਆਪਣੀ ਚੱਲਦੀ ਆ ਬਿਜਾਈ ਮੱਕੀ ਦੀ, ਲੱਗਿਆ ਹੋਇਆ ਪਿੱਤਰ ਮੱਕੀ ਬੀਜਣ। ਆਪਾਂ ਤਾਂ ਸਾਰੀ ਇਕਾਨਵੇਂ ਜ਼ੀਰੋ ਅੱਠ ਹੀ ਬੀਜੀ ਆ ਤੇ ਹੁਣ ਵੀ ਬਿਜਾਈ ਉਹਦੀ ਚੱਲਦੀ ਆ। ਪਰ ਆ ਇੱਕ ਵੀਰ ਆਪਣਾ ਕੰਪਨੀ ਵਾਲਾ ਲਕਸ਼ਮੀ ਸੀਡ ਵਾਲਾ, ਤੇ ਇਹ ਵੀਰ ਦਾ ਮੈਨੂੰ ਫੋਨ ਆਇਆ ਸੀਗਾ, ਕਹਿੰਦਾ ਯਾਰ ਵੀਰੇ ਮੈਂ ਤੁਹਾਨੂੰ ਟਰਾਇਲ ਲਈ ਮੱਕੀ ਦੇ ਕੇ ਜਾਣੀ ਆ, ਵੀ ਜ਼ਰੂਰ ਬੀਜੋ, ਅਠਾਰਾਂ ਨੱਬੇ ਆ ਤੇ ਲਕਸ਼ਮੀ ਸੀਡ ਦੀ। ਇਹ ਆਪਾਂ ਨੂੰ ਵੀਰ ਨੇ ਤਿੰਨ ਕਿੱਲੇ ਦਾ ਟਰਾਇਲ ਵਾਸਤੇ ਇਹ ਮੱਕੀ ਦਿੱਤੀ ਆ, ਤੇ ਦੇਖਦੇ ਆ ਹੁਣ ਕੀ ਟਰਾਇਲ ਨਿਕਲਿਆ। ਪਰ ਇੱਕ ਗੱਲ ਆ, ਇਸ ਸਾਲ ਨਾ ਜੇ ਕਿਤੇ ਇਹ ਆਹ ਕੰਪਨੀਆਂ ਦੀ ਮੱਕੀ ਨੇ ਝਾੜ ਵਧੀਆ ਦੇਤਾ ਆ, ਜਿਹੜੀ ਪਾਇਨੀਅਰ ਵਾਲਿਆਂ ਦੀ ਹਵਾ ਖਰਾਬ ਹੋਈ ਸੀ ਜਾਂ ਜਿੱਦਾਂ ਵੀ ਸੀਡ ਸੂਡ ਉਹਨਾਂ ਨੇ ਲੇਟ ਕਰਿਆ ਵਾ, ਤਾਂ ਉਹਨਾਂ ਦਾ ਇਲਾਜ ਪਾਣੀ ਚੰਗਾ ਹੋ ਜਾਣਾ ਕਿ ਆ ਦੂਜੀਆਂ ਕੰਪਨੀਆਂ ਦੀ ਮੱਕੀ ਨਾਲੇ ਹੈ ਵੀ ਰੇਟ ਸਸਤਾ ਤੇ ਨਾਲੇ ਵਧੀਆ ਦੇ ਵਿੱਚ ਮਿਲਿਆ ਕਰੂਗੀ, ਠੀਕ ਨੀ? ਤੇ ਇਹਨਾਂ ਨੂੰ ਸਾਰਿਆਂ ਨੂੰ ਅਕਲ ਟਿਕਾਣੇ ਆਊਗੀ ਇਹਨਾਂ ਦੀ, ਪੱਕੀ ਗੱਲ ਆ। ਤੇ ਲੱਗਿਆ ਹੋਇਆ ਪਿੱਤਰ ਮੱਕੀ ਬੀਜਣ, ਤੇ ਇਹਦੀ ਪੈਕਿੰਗ ਦੋ ਕਿੱਲੋ ਦੀ ਆ, ਦੋ ਕਿੱਲੋ ਆ ਇੱਕ ਇੱਕ ਥੈਲੀ 'ਚ। ਥੈਲੀ ਬਾਹਲੀ ਵੱਡੀ ਬਣਾਈ ਆ ਤੇ ਮੱਕੀ ਦੋ ਕਿੱਲੋ ਹੀ ਆ, ਥੈਲੀ ਚਾਰ ਕਿੱਲੋ ਵਾਲੀ ਜਿੱਡੀ ਹੋਈ ਆ। ਤੇ ਇੱਕ ਬੈਗ ਡੀਏਪੀ ਪਾ ਰਹੇ ਆ ਆਪਾਂ, ਤੇ ਮੱਕੀ ਦੀ ਚੱਲੀ ਜਾਂਦੀ ਆ ਪਲਾਂਟਿੰਗ ਪੂਰੀ ਵਧੀਆ। ਤੇ ਪਝੱਤਰ ਸੌ ਦੇ ਨਾਲ ਬਾਹੀ ਚੱਲਦੀ ਆ ਝੋਟੇ ਨਾਲ ਵੀ। ਵੀਰੇ ਮੈਂ ਨਾ ਆਪਣੇ ਕੋਲੇ ਛਪੰਜਾ ਤੀਹ ਟੂ ਵੀਲ ਨਹੀਂ ਹੈਗਾ ਤੇ ਹਨਾ ਵੀ ਮੈਨੂੰ ਨਹੀਂ ਪਤਾ ਵੀ ਉਹ ਕਿੱਦਾਂ ਚੱਲਦਾ ਹਨਾ, ਤੇ ਪਰ ਨਾ ਮੈਂ ਇਹ ਚਲਾ ਕੇ ਟਰੈਕਟਰ ਦੇਖਿਆ, ਹੋਰ ਵੀਰਾਂ ਕੋਲੇ ਵੀ ਹੋਊਗਾ ਪਤਾ ਨਹੀਂ, ਤੇ ਪਰ ਨਾ ਜਿਹੜੇ ਵੀਰਾਂ ਕੋਲੇ ਵੀ ਹੈਗਾ ਵਾ, ਟੂ ਵੀਲ ਦੀ ਗੱਲ ਕਰਦਾ ਮੈਂ, ਫੋਰ ਵੀਲ ਦਾ ਚਲੋ ਹੈਗਾ, ਪਰ ਯਾਰ ਵੀਰੇ ਇਹਦੀ ਵਹਾਈ ਇੰਨੀ ਕੁ ਸੋਹਣੀ ਆ ਨਾ ਟਰੈਕਟਰ ਦੀ, ਯਾਰ ਮੁੜਦਾ ਯਾਰ ਕੁਛ। ਤੁਸੀਂ ਜਿਹੜੇ ਵੀ ਵੀਰ ਨੇ ਚਲਾ ਕੇ ਦੇਖਣਾ ਹੋਇਆ ਨਾ, ਆਪਣੇ ਫਾਰਮ ਤੇ ਆ ਜਿਓ ਵੀਰੇ, ਨੂੰ ਚਲਾ ਕੇ ਦੇਖਿਓ ਟਰੈਕਟਰ ਨੂੰ, ਹੈਰਾਨ ਹੁੰਦਾ ਬੰਦਾ ਯਾਰ, ਇੰਨਾ ਸੋਹਣਾ ਮੁੜਦਾ ਵਾ ਯਾਰ ਇਹ। ਹੁਣ ਇਹਦੇ ਸ਼ੂ ਨਵੇਂ ਪਾਉਣੇ ਆ, ਅਲਾਈਅੰਸ ਦੇ ਪਾ ਦੇਣੇ ਆ ਇਹਨੂੰ ਵੀ, ਅਲਾਈਅੰਸ ਦੇ ਪਾਉਣੇ ਆ ਮਗਰਲੇ ਸ਼ੂ। ਨਜ਼ਾਰਾ ਦੇਖੋ ਬਾਹੀ ਤੇ ਚੱਲਦਾ, ਉਹ ਨਟ ਜਿਹਾ ਢਿੱਲਾ ਮਾੜਾ ਜਿਹਾ ਲਿਬੜਿਆ ਪਿਆ ਮਿੱਟੀ। ਦੇਖ ਲਓ, ਨਹੀਂ ਇੰਨਾ ਗਰਦਾ ਬੰਦੇ ਦੇ ਉੱਤੇ ਹੀ ਪੈਂਦਾ ਹਨਾ। ਪਰ ਯਾਰ ਬਾਹਲਾ ਕੈਮ ਟਰੈਕਟਰ ਆ ਬਾਈ, ਬਹੁਤ ਸੋਹਣਾ ਚੱਲਦਾ ਯਾਰ। ਮੈਂ ਨਹੀਂ ਇੰਨੀ ਸੋਹਣੀ ਚਲਾਈ ਗਈ ਦੀ ਦੇਖੀ ਵੀ ਟੂ ਵੀਲ ਵੀ ਇੰਨਾ ਸੋਹਣਾ ਮੁੜਦਾ ਹੋਵੇ ਹਨਾ। ਬਹੁਤ ਸੋਹਣਾ ਮੁੜਦਾ ਯਾਰ, ਕਟਾਈ ਬਾਹਲੀ ਵਧੀਆ ਯਾਰ, ਬਿਨਾਂ ਬ੍ਰੇਕਾਂ ਤੋਂ ਬਾਈ, ਜਿਵੇਂ ਮਰਜ਼ੀ ਮੋੜ ਤੇ ਜਾ ਕੇ ਮੋੜ ਲਓ, ਟਰੈਕਟਰ ਦਾ ਮੋੜਾ ਇੰਨਾ ਸੋਹਣਾ ਇਹਦਾ। ਤੇ ਅੱਛਾ ਹਲ ਬਾਈ ਪੰਦਰਾਂ ਹਲ ਪੂਰੇ ਠੋਕ ਕੇ ਖਿੱਚਦਾ, ਸਤਾਰਾਂ ਵੀ ਪਾਏ ਸੀ, ਸਤਾਰਾਂ ਵੀ ਪੂਰੇ ਵਧੀਆ ਚਲਾਉਂਦਾ। ਤੇ ਟਾਇਰਾਂ ਤੋਂ ਨਹੀਂ ਉਹ ਮਾਰ ਪਾਉਂਦੀ ਆ, ਥੋੜ੍ਹੀ ਜਿਹੀ ਸਲਿੱਪ ਮਾਰਦਾ। ਬਸ ਟਾਇਰ ਆਰਡਰ ਕਰੇ ਹੋਏ ਆ, ਆ ਜਾਣੇ ਆ ਆਪਣੇ ਟਾਇਰ ਤੇ ਫਿਰ ਇਹਨੂੰ ਪਾ ਦੇਣੇ ਆਪਾਂ ਝੋਟੇ ਨੂੰ। ਬਹੁਤ ਵਧੀਆ ਚੱਲਦਾ, ਵਾਹ ਬਈਏ ਲਈ ਤਾਂ ਪੂਰਾ ਕਾਇਮ ਹੋ ਗਿਆ ਯਾਰ ਟਰੈਕਟਰ। ਲਓ ਵੀ ਵੀਰੇ, ਚੱਲਦਾ ਕੰਮ ਮੱਕੀ ਦੇ ਸਪਰੇਅ ਦਾ। ਬਹੁਤ ਵੀਰ ਕਹਿੰਦੇ ਆ ਵੀ ਵੀਰੇ ਸਾਡੀ ਮੱਕੀ ਪੀਲੀ ਹੋ ਗਈ, ਸਾਡੀ ਮੱਕੀ ਪੀਲੀ ਹੋ ਗਈ। ਵੀਰੇ ਦੇਖ ਲਓ, ਆਪਾਂ ਤਾਂ ਰਿਓ ਵੀ ਬਹੁਤ ਥੋੜਾ ਪਾਇਆ, ਇੱਕ ਬੈਗ ਡੀਏਪੀ ਦਾ ਪਾਇਆ ਸੀਗਾ, ਤੇ ਆਪਣੀ ਤਾਂ ਕੋਈ ਨਹੀਂ ਯਾਰ ਵੀਰੇ ਪੀਲੀ ਹੈਗੀ, ਐਨ ਪੂਰੀ ਓਕੇ ਦੀ ਰਿਪੋਰਟ ਆ, ਫਸਟ ਕਲਾਸ, ਕੋਈ ਪ੍ਰੋਬਲਮ ਨਹੀਂ ਹਨਾ। ਪੂਰੀ ਵਧੀਆ ਖੜੀ ਆ ਮੱਕੀ, ਕਿਤੇ ਕੋਈ ਪੀਲੀ ਨਹੀਂ ਪਈ ਹੋਈ, ਨਾ ਕੁਝ ਹੋਰ ਆ। ਪਾਣੀ ਲਾ ਕੇ ਆਪਾਂ ਤਾਂ ਹਰੀ ਕਰੀ ਆ, ਨਾਲੇ ਆਪਣੀ ਤਾਂ ਮੱਕੀ ਸਾਰੀ ਪਾਣੀ ਲਾ ਕੇ ਹੋਈ ਆ। ਤੇ ਕੱਖਾਂ ਵਾਲੀ ਸਪਰੇਅ ਆਪਾਂ ਕਰੀ ਸੀਗੀ, ਤੇ ਕੱਖ ਜਿਹੜੇ ਮਾੜੇ ਮੋਟੇ ਜਿਹੇ ਉੱਗੇ ਸੀਗੇ ਸਾਰੇ ਖਤਮ ਹੋ ਗਏ, ਤੇ ਹੁਣ ਸ਼ਾਇਦ ਨਵੇਂ ਨਾ ਉੱਗਣ, ਬਾਕੀ ਕੁਝ ਕਹਿ ਨਹੀਂ ਸਕਦੇ। ਆਹ ਦੇਖੋ, ਆਹ ਦੇਖੋ ਕਿਵੇਂ ਚਿੱਟੇ ਕਰਤੇ ਉਹਨੇ ਲੋਟਸ ਨੇ, ਦੇਖਿਆ ਨਾ।
ਚਿੱਟੇ ਕਰਦੇ ਨਾ ਲੋਟਸ ਨੇ ਕੱਖ, ਇਹ ਲੋਟਸ ਦਾ ਕਮਾਲ ਆ ਬਾਈ। ਹੁਣ ਇਹਨੂੰ ਪਾਣੀ ਲਾਵਾਂਗੇ ਖੇਤ ਨੂੰ, ਕਿਉਂਕਿ ਹੁਣ ਸਪਰੇਅ ਹੋ ਗਈ ਆਪਣੀ ਅੱਜ ਸੁੰਡੀ ਲਈ, ਤੇ ਬਸ ਫਿਰ ਪਾਣੀ ਲਾਉਣਾ ਸ਼ੁਰੂ ਕਰਦੇ ਆ। ਤੇ ਕਿਉਂਕਿ ਹੁਣ ਚਿੱਟੇ ਹੋ ਗਏ ਐਨ ਪੂਰੇ ਖੱਤੇ, ਤੇ ਪਾਣੀ ਲੱਗੀ ਜਾਊ। ਤੇ ਨਾਲ ਪਾਵਾਂਗੇ ਯੂਰੀਆ ਕੇਰ ਕੇ, ਜਾਂ ਛਿੱਟਾ ਵੀ ਦੇ ਸਕਦੇ ਹਾਂ। ਹੁਣ ਤਾਂ ਮੱਕੀ ਵੱਡੀ ਹੋ ਗਈ, ਪਾਣੀ ਵੀ ਥੋੜਾ ਜਿਹਾ ਭਰ ਕੇ ਲਾਵਾਂਗੇ, ਕੋਈ ਪ੍ਰੋਬਲਮ ਨਹੀਂ। ਤੇ ਬਾਕੀ ਆ ਪੰਪ ਦੇ ਇਹਦੇ ਤਾਂ ਕਿਆ ਨਜ਼ਾਰੇ ਨਜ਼ਾਰੇ ਆ ਪੰਪ ਦੇ ਤਾਂ ਭਰਾਵੋ, ਇੰਨੀ ਸਪਰੇਅ ਕਰ ਦਿੰਦਾ ਟਟਾ ਕੀ ਗੱਲ ਹੀ ਛੱਡ। ਹੁਣ ਅੱਜ ਵੀ ਸਵੇਰ ਦੇ ਨੇ ਇਹਨੇ ਅੱਜ ਸਵੇਰ ਦਾ ਲੱਗਿਆ ਹੋਇਆ ਸਪਰੇਅ ਕਰਨ ਸਾਦ, ਤੇ ਸਵੇਰ ਦੇ ਨੇ ਪਹਿਲਾਂ ਕਰਿਆ ਦਸ ਨਾ ਬਾਰਾਂ ਕਿੱਲੇ ਉਧਰ ਕਰਿਆ, ਵੀਹ ਇੱਕ ਕਰਤੇ, ਪੰਦਰਾਂ ਬਾਰਾਂ ਕਿੱਲੇ ਦਾ ਆ ਘੇਰਾ ਵਾ ਇਹ ਹੋ ਚੱਲਿਆ। ਤੇ ਬਾਕੀ ਚਾਰ ਕਿੱਲੇ ਇੱਕ ਕਰਿਆ, ਕਿੱਲਾ ਇੱਕ ਕਰਿਆ, ਇੰਨੀ ਸਪਰੇਅ ਕਰਤੀ। ਆ ਦੇਖ ਲਓ ਕੱਖ ਮਰਿਆ ਹੋਇਆ, ਠੀਕ ਆ। ਆ ਦੇਖ ਲਓ ਸਾਈਡਾਂ ਤੇ ਪਏ ਆ, ਇਹ ਵੀ ਮਰ ਗਿਆ। ਆਈ ਨਜ਼ਾਰਾ ਵਾ ਸਪਰੇਅ ਕਰੇ ਦਾ। ਇਹ ਪੰਪ ਬਾਈ ਬਹੁਤ ਜਾਨ ਬਚਾਉਂਦਾ, ਬਹੁਤ ਹੀ ਜ਼ਿਆਦਾ ਜਾਨ ਬਚਾਉਂਦਾ ਪੰਪ। ਸਪਰੇਅ ਸਪਰੂ ਕਰਨ ਦਾ ਇੰਨਾ ਕੁ ਨਜ਼ਾਰਾ ਆਉਂਦਾ ਨਾ, ਗੱਲ ਹੀ ਛੱਡ ਦੋ। ਦੇਖ ਲਓ ਮੱਕੀ ਬਾਈ ਤੁਹਾਨੂੰ ਲੱਗਦੀ ਹੈ ਪੀਲੀ ਕਿਤੋਂ? ਦੱਸੋ, ਪਈ ਆ ਨਾ ਕਾਲੀ ਕਾਲੀ ਮੱਕੀ ਐਨ ਪੂਰੀ ਵਧੀਆ। ਇੱਕ ਪਾਣੀ ਲਾਇਆ ਸੀ ਤੇ ਦੇਖੋ ਕਿਵੇਂ ਟਹਿਕਾਂ ਮਾਰਦੀ ਹੈ ਸਾਰੀ ਮੱਕੀ, ਦਾਣਾ ਦਾਣਾ ਹਰਾ ਹੋਇਆ। ਨਾਲੇ ਮੀਂਹ ਪੈ ਗਿਆ ਉੱਤੇ ਉਦੋਂ ਬਾਅਦ, ਤੇ ਪਰ ਫਿਰ ਵੀ ਮੱਕੀ ਸਾਰੀ ਪੂਰੀ ਪ੍ਰੋਪਰ ਫਸਟ ਕਲਾਸ ਹਰੀ ਹੋਈ ਸਾਰੀ ਦੀ ਸਾਰੀ, ਹਨਾ। ਤੇ ਸਪਰੇ ਹਵਾ ਬਹੁਤ ਚੱਲ ਰਹੀ ਆ, ਤੇ ਮੈਨੂੰ ਐਂ ਆ ਚਲੋ ਹੌਲੀ ਹੌਲੀ ਟਰੈਕਟਰ ਤੋਰੀ ਜਾਂਦਾ, ਪੱਤੇ ਤੇ ਤਾਂ ਪੂਰੀ ਪੈਂਦੀ ਆ ਦਵਾਈ, ਕਿਉਂਕਿ ਕਿਹੜਾ ਉੱਡਦੀ ਆ ਮਗਰ ਨੂੰ। ਤੇ ਇੰਨਾ ਕੁ ਨਜ਼ਾਰਾ ਯਾਰ ਪੰਪ ਦਿੰਦਾ ਨਾ ਬਾਈ, ਐਨ ਨਮਾਈ ਆਉਂਦਾ ਐਨ ਮਗਰ ਜਿੱਥੋਂ ਦੀ ਪੰਪ ਲੰਘਦਾ ਵਾ, ਐਨ ਖੇਤ ਗਿੱਲੇ ਕਰੀ ਆਉਂਦਾ, ਐਨ ਪੂਰੇ ਪੂਰੇ ਵਧੀਆ ਗਿੱਲੇ ਕਰੀ ਆਉਂਦਾ ਖੇਤ। ਤੇ ਇਹ ਨਜ਼ਾਰਾ ਬਾਈ ਸੱਚੀ ਕਹਿੰਦਾ ਇੰਨਾ ਕੁ ਸੌਖਾ ਇਹ ਪੰਪ ਦਾ, ਇੰਨਾ ਕੁ ਸੌਖਾ ਵੀ ਬੰਦਾ ਜਿੰਨੀ ਮਰਜ਼ੀ ਸਪਰੇਅ ਕਰ ਲਵੇ, ਜਿੰਨੀ ਮਰਜ਼ੀ ਸਪਰੇਅ ਕਰ ਲਵੇ, ਕੋਈ ਦੁੱਖ ਨਹੀਂ।
ਸਪਰੇਅ ਕਰਨ ਦਾ ਇੰਨਾ ਕੁ ਨਜ਼ਾਰਾ ਆਉਂਦਾ ਇਹਦੇ ਨਾਲ ਵੀ ਆਰਾਮ ਨਾਲ ਬੰਦਾ ਨਾ ਥੱਕੇ ਨਾ ਵਾਸਤਾ, ਦੋ ਜਾਣੇ ਸਪਰੇਅ ਕਰੀ ਜਾਂਦੇ ਆ ਹਨਾ। ਜਨਰੇਟਰ ਲਿਆਂਦਾ ਹੋਇਆ ਕੋਲੇ, ਉਹ ਜਨਰੇਟਰ ਖੜਾ ਵਾ, ਜਨਰੇਟਰ ਲਿਆਂਦਾ ਹੋਇਆ। ਇੱਕ ਵਾਰ ਲੀਹਾਂ ਪੈ ਗਈਆਂ, ਮੁੜ ਕੇ ਨਾ ਲੀਹਾਂ ਦੀ ਟੈਨਸ਼ਨ ਆ ਵੀ ਕਿੱਧਰ ਜਾਣਾ ਕਿੱਧਰ ਨਹੀਂ, ਆਰਾਮ ਨਾਲ ਲੀਹਾਂ ਵਿੱਚ ਦੀ ਲੰਘੀ ਜਾਂਦਾ ਬੰਦਾ। ਹੈਲੋ, ਅੱਜ ਮੈਂ ਦੇਖ ਲਓ ਤੁਹਾਨੂੰ ਜਾਣੀ ਕਿ ਹਰੇਕ ਵਾਰ ਹਰੇਕ ਚੀਜ਼ ਦੀ ਮੈਂ ਇਹ ਗੱਲ ਕਹਿੰਦਾ ਨਾ ਕਿ ਵੀਰੇ ਕਦੇ ਵੀ ਨਵੇਂ ਬੀਆਂ ਪਿੱਛੇ ਨਾ ਭੱਜੋ ਹਨਾ, ਵੀ ਨਵੇਂ ਬੀਆਂ ਪਿੱਛੇ ਨਾ ਭੱਜੋ। ਤੁਸੀਂ ਦੇਖ ਲਓ ਵੀ ਹੁਣ ਜਿਹੜੇ ਵੀਰ ਪਿਛਲੇ ਸਾਲ ਜਿਨ੍ਹਾਂ ਨੇ ਸੰਟਾਨਾ ਹੀ ਸੰਟਾਨਾ ਹੁੰਦੀ ਸੀ, ਮੈਨੂੰ ਰੋਜ਼ ਦੇ ਘੱਟੋ ਘੱਟ ਪੰਦਰਾਂ ਵੀਹ ਫੋਨ ਇਹੀ ਆਉਂਦੇ ਹੁੰਦੇ ਸੀ, ਵੀਰੇ ਵੀਰੇ ਸੰਟਾਨੇ ਦਾ ਵੀ ਹੈਗਾ, ਵੀਰੇ ਸੰਟਾਨੇ ਦਾ ਵੀ ਹੈਗਾ, ਜੀ ਵਨ ਚਾਹੀਦਾ, ਜੀ ਟੂ ਚਾਹੀਦਾ, ਐਉਂ ਫੋਨ ਆਉਂਦੇ ਸੀ ਰੋਜ਼ ਡੇਲੀ। ਜਦੋਂ ਆਲੂ ਪੱਟਦੇ ਸੀ, ਜਦੋਂ ਬਿਜਾਈ ਕਰੀ ਆ ਉਦੋਂ ਵੀ ਬਹੁਤ ਆਏ ਕਿ ਵੀਰੇ ਯਾਰ ਸੰਟਾਨੇ ਦਾ ਸੀਡ ਦੇ ਦਿਓ, ਅਸੀਂ ਸੰਟਾਨਾ ਲਾਉਣਾ, ਸੰਟਾਨਾ ਲਾਉਣਾ। ਮੈਂ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ ਸੀਗਾ ਕਿ ਵੀਰੇ ਨਵੇਂ ਬੀਆਂ ਪਿੱਛੇ ਨਾ ਭੱਜੋ, ਨਵੇਂ ਬੀਆਂ ਪਿੱਛੇ ਨਾ ਭੱਜੋ, ਵੀ ਨਵੇਂ ਬੀ ਨੁਕਸਾਨ ਕਰ ਦਿੰਦੇ ਆ, ਨਵੇਂ ਬੀ ਨੁਕਸਾਨ ਕਰ ਦਿੰਦੇ ਹੁੰਦੇ ਆ, ਵੀ ਉਹ ਬੀ ਲਾਵੋ ਜਿਹੜਾ ਜਿਹੜਾ ਮੈਂ ਹਮੇਸ਼ਾ ਇਹ ਗੱਲ ਕਹਿੰਦਾ ਆਲੂਆਂ ਦੇ ਵਿੱਚ ਕਿ ਹਮੇਸ਼ਾ ਉਹ ਬੀ ਲਾਵੋ ਜਿਹੜਾ ਤੁਹਾਡੇ ਮੰਡੀ ਦੇ ਵਿੱਚ ਜਿਹਦੀ ਕਦਰ ਹੋਵੇ, ਠੀਕ ਨੀ? ਜਿਹੜਾ ਵੀ ਤੁਹਾਡੀ ਮੰਡੀ 'ਚ ਕੋਈ ਪੁੱਛਦਾ ਹੀ ਨਹੀਂ, ਜਿਹਨੂੰ ਕੋਈ ਝਾਕਦਾ ਤੱਕ ਨਹੀਂ, ਉਹ ਵੀ ਲਾਉਣ ਦਾ ਨਹੀਂ ਫਾਇਦਾ। ਥੋੜ੍ਹਾ ਬਹੁਤਾ ਲਾ ਲਓ ਪਰ ਜ਼ਿਆਦੇ ਨਾ ਲਾਵੋ, ਵੀ ਹਾਂ ਆਪਦਾ ਨਾਲ ਮੰਡੀ ਵਾਲਾ ਵੀ ਜ਼ਰੂਰ ਲਾਉਣਾ ਚਾਹੀਦਾ। ਅਤੇ ਮੈਂ ਤੁਹਾਨੂੰ ਦੋ ਹਜ਼ਾਰ ਸੋਲਾਂ 'ਚ ਤਾਂ ਅਸੀਂ ਪਲਾਓ ਫੇਰਨ ਲੱਗੇ ਹਾਂ, ਉਦੋਂ ਪਹਿਲਾਂ ਦੀ ਗੱਲ ਆ, ਦੋ ਹਜ਼ਾਰ ਚੌਦਾਂ ਚੌਦਾਂ ਦੀ ਹੋਊ ਜਾਂ ਹੈ ਨਾ, ਕਿ ਉਦੋਂ ਆਪਣੇ ਕੋਲੇ ਹਾਂ ਉਹ ਬਸੰਤ ਵਾਲੀ ਮਸ਼ੀਨ ਸੀਗੀ, ਦੋਵਾਂ ਵੱਟਾਂ ਵਾਲੇ, ਚਾਰ ਵੱਟਾਂ ਵਾਲੀ, ਉਹਦੇ ਨਾਲ ਆਲੂ ਆਪਣਾ ਬੀਜਿਆ ਹੋਇਆ ਸੀਗਾ। ਅਤੇ ਜਦੋਂ ਸੰਟਾਨਾ ਮੈਨੂੰ ਪਹਿਲੀ ਵਾਰ ਆਹੀ ਖੱਤੇ 'ਚ ਲੱਗਿਆ ਸੀ, ਆਹ ਗੁਰਦੁਆਰੇ ਵਾਲੇ 'ਚ, ਵੀਹ ਕਿੱਲੇ ਦਾ ਬੀਜ ਮੈਨੂੰ ਕੰਪਨੀ ਨੇ ਪਹਿਲੀ ਵਾਰ ਮਿਲਿਆ ਸੀਗਾ, ਜੀ ਵਨ ਮਿਲੀ ਸੀ ਵੀਹ ਕਿੱਲਿਆਂ ਦਾ ਸੀਡ, I T C company the seed ਆ ਇਹ ਸੰਟਾਨਾ ਹੈ ਨਾ, ਬਾਕੀ ਸਾਰੀਆਂ ਕੰਪਨੀ ਨੇ ਤੂੰ ਕਾਪੀ ਕਰਿਆ ਹੋਇਆ। ਅਤੇ ਉਹ ਬੀ ਉਹਦਾ I T C ਦਾ ਵਾ, ਡਾਇਮੰਡ ਵੀ ਉਹਦਾ ਵਾ, ਐਲ ਆਰ ਵੀ ਉਹਦਾ ਵਾ, ਸੰਟਾਨਾ ਵੀ ਉਹਨਾਂ ਦਾ ਹੀ ਆ ਹੈ ਨਾ। ਅਤੇ ਜਦੋਂ ਪਹਿਲੀ ਵਾਰ ਮਿਲਿਆ ਸੀ ਸਿਰਫ ਸੱਠ ਕੁ ਪਰਸੈਂਟ ਜਰਮੀਨੇਸ਼ਨ ਆਈ ਸੀ, ਉਦੋਂ ਕੰਪਨੀ ਵਾਲਿਆਂ ਨੂੰ ਵੀ ਨਹੀਂ ਸੀ ਪਤਾ ਹੁੰਦਾ ਹੈ ਨਾ। ਅਤੇ ਚਲੋ ਹੌਲੀ ਹੌਲੀ ਆਪਾਂ ਉਦੋਂ ਬਾਅਦ ਦੋ ਕੁ ਵਾਰ ਹੀ ਲਾਇਆ, ਮੈਂ ਮੁੜ ਕੇ ਇਹਦਾ ਖਹਿੜਾ ਹੀ ਛੱਡਤਾ, ਮੈਂ ਨਹੀਂ ਲਾਉਂਦਾ। ਮੈਨੂੰ ਲੱਖ ਲੋਕਾਂ ਨੇ ਕਿਹਾ ਵੀ ਤੂੰ ਲਾ ਲਾ, ਕੰਪਨੀ ਵਾਲਿਆਂ ਨੇ ਵੀ ਬਹੁਤ ਵਾਰ ਕਿਹਾ ਵੀ ਤੁਹਾਨੂੰ ਦਿੰਦੇ ਹਾਂ। ਮੈਂ ਕਿਹਾ ਯਾਰ ਜਿੰਨੇ ਮਰਜ਼ੀ ਕੋਈ ਰੁਪਈਏ ਵੱਟ ਲਵੇ, ਪਰ ਮੈਂ ਇਹ ਬੀਜ ਨਹੀਂ ਲਾਉਣਾ, ਸਿੱਧੀ ਜਿਹੀ ਗੱਲ ਆ ਕਿ ਮੈਨੂੰ ਇਹ ਬੀਜ ਵਧੀਆ ਹੀ ਨਹੀਂ ਲੱਗਦਾ, ਮੈਂ ਨਹੀਂ ਇਹ ਲਾਉਣਾ।
ਤੇ ਆਪਾਂ ਉਹ ਬੀਜ ਕਦੇ ਨਹੀਂ ਲਾਇਆ ਮੁੜ ਕੇ, ਹਨਾ। ਤੇ ਮੈਂ ਹਮੇਸ਼ਾ ਉਹੀ ਬੀਜ ਲਾ ਕੇ ਖੁਸ਼ ਹੁੰਦਾ ਵੀ ਜਿਹੜਾ ਸਾਡਾ ਆਪਣੇ ਲੁਧਿਆਣੇ ਮੰਡੀ ਦੇ ਵਿੱਚ ਜਾਂ ਕਿਸੇ ਮੰਡੀ ਦੇ ਵਿੱਚ ਵਿਕ ਜਾਵੇ। ਜੇ ਨਹੀਂ ਵੀ ਡਿਮਾਂਡ ਕਿਤੇ ਤਾਂ ਲੁਧਿਆਣੇ ਮੰਡੀ ਦੇ ਵਿੱਚ ਭੇਜੀਏ ਜਾਂ ਆਮ ਲੋਕਲ ਵਿਕ ਜਾਵੇ, ਹਨਾ, ਕਿ ਉਹ ਵਿਕ ਜਾਂਦਾ। ਮੈਂ ਤਾਂ ਸਾਰੇ ਵੀਰਾਂ ਨੂੰ ਇਹ ਕਹਿੰਦਾ ਕਿ ਵੀਰੇ ਨਵੇਂ ਬੀਆਂ ਦੇ ਪਿੱਛੇ, ਕਿਸੇ ਵੀ ਨਵੇਂ ਬੀਆਂ ਦੇ ਪਿੱਛੇ ਨਾ ਭੱਜੋ, ਹਮੇਸ਼ਾ ਉਹੀ ਬੀਜ ਲਾਵੋ ਜਿਹੜੇ ਤੁਹਾਡੇ ਮਾਰਕੀਟ ਦੇ ਵਿੱਚ ਸੇਲ ਹੁੰਦੇ ਹੋਣ। ਉਹ ਬੀਆਂ ਦੇ ਵਿੱਚ ਪੰਗੇ ਨਾ ਲਓ ਜਿਹੜੇ ਤੁਹਾਡੇ ਮਾਰਕੀਟ ਦੇ ਵਿੱਚ ਸੇਲ ਹੀ ਨਹੀਂ ਹੁੰਦੇ। ਸੰਟਾਨੇ ਨੂੰ ਤੁਸੀਂ ਲੁਧਿਆਣੇ ਮੰਡੀ ਜਾਂ ਆਪਦੇ ਨੇੜੇ ਤੇੜੇ ਮੰਡੀ 'ਚ ਭੇਜ ਕੇ ਦੇਖ ਲਿਓ ਰਾਸ਼ਨ, ਉਹਦੇ ਰਾਸ਼ਨ ਨੂੰ ਝਾਕਦਾ ਵੀ ਨਹੀਂ ਕੋਈ, ਵੀ ਲੈਂਦਾ ਵੀ ਨਹੀਂ ਕੋਈ ਨਾ ਸੰਟਾਨੇ ਸਾਡੇ ਇੱਥੇ, ਹਨਾ, ਕੋਈ ਕੋਈ ਨਹੀਂ ਪੁੱਛਦਾ। ਤੇ ਫਿਰ ਉਹਦਾ ਫਾਇਦਾ ਕੀ ਆ ਉਹ ਜਿਹੇ ਆਲੂ, ਉਹੋ ਜਿਹੀਆਂ ਵਰਾਇਟੀਆਂ ਲਾਉਣ ਦਾ, ਹਨਾ। ਤੇ ਬਾਕੀ ਇਸ ਸਾਲ ਪਹਿਲਾਂ, ਹੁਣ ਤਾਂ ਕੰਪਨੀਆਂ ਨੇ ਬਾਹਰਲਾ ਆਲੂ ਹੀ ਖਰੀਦਣਾ ਬੰਦ ਕਰਤਾ। ਫਿਰ ਅੱਗੇ ਡਿਮਾਂਡ ਤਾਂ ਰਹਿੰਦੀ ਸੀ ਕਿ ਕਿਉਂਕਿ ਬਾਹਰੋਂ ਖਰੀਦ ਬਹੁਤ ਹੁੰਦੀ ਸੀ ਆਲੂਆਂ ਦੀ ਕੰਪਨੀ ਦੀ, ਆ ਅਲੱਗ-ਅਲੱਗ ਕੰਪਨੀਆਂ ਬਾਹਰੋਂ ਖਰੀਦਦੀਆਂ ਸੀ। ਪਿਛਲੀ ਵਾਰ ਫਲਕਨ ਕੰਪਨੀ ਦਾ ਭੱਠਾ ਬਿਠਾਤਾ ਆਪਣੇ ਜ਼ਿਮੀਂਦਾਰ ਭਰਾਵਾਂ ਨੇ ਕਹਿ ਕੇ ਸੰਟਾਨਾ, ਕਿਸੇ ਨੇ ਡਾਇਮੰਡ ਚੁਕਾਤਾ, ਕਿਸੇ ਨੇ ਜੋਤੀ ਚੁਕਾਤਾ, ਹਨਾ। ਉਹ ਕੰਪਨੀ ਨੇ ਵੀ ਬਹੁਤ ਉਹ ਲੁੱਟ ਮਚਾਈ ਸੀ ਵੀ ਹਾਂ ਵੀ ਪਤਾ ਨਹੀਂ ਅਸੀਂ ਕਿੰਨਾ ਕੁ ਵੀ ਇਕੱਠਾ ਕਰ ਲਾਂਗੇ ਛੇਤੀ ਛੇਤੀ, ਤੇ ਪਰ ਉਹਨਾਂ ਨਾਲ ਵਿਚਾਰਿਆਂ ਨਾਲ ਠੱਗੀ ਹੋਈ। ਤੇ ਉਹਦੇ ਕਰਕੇ ਐਤਕੀ ਦੂਜੀਆਂ ਕੰਪਨੀਆਂ ਵੀ ਸੁਧਰ ਗਈਆਂ। ਉਹਨਾਂ ਨੇ ਕਾਫੀ ਮਾਲ ਚੱਕਣਾ ਸੀਗਾ, ਹਨਾ, ਤੇ ਉਹਨਾਂ ਨੇ ਮਾਲ ਹੀ ਚੱਕਣਾ ਬੰਦ ਕਰਤਾ। ਜਿਵੇਂ ਹਾਈਫਨ ਆ, ਹਾਈਫਨ ਨੇ ਵੀ ਬਾਲ ਹਾਈਫਨ ਨੇ ਮਾਲ ਨਹੀਂ ਲੈ ਲਿਆ ਐਤਕੀ, ਬਾਹਰਲਾ ਮਾਲ ਉਹਨਾਂ ਨੇ ਖਰੀਦਣਾ ਹੀ ਬੰਦ ਕਰਤਾ। ਕਿਉਂ ਖਰੀਦਣਾ ਬੰਦ ਕਰਤਾ? ਕਿਉਂਕਿ ਉਹਨਾਂ ਨੇ ਹੈਗਾ ਕਿ ਸਾਨੂੰ ਖਰਾਬ ਮਾਲ ਮਿਲੂਗਾ ਤਾਂ ਸਾਡਾ ਲੋਸ ਹੁੰਦਾ, ਹਨਾ। ਤੇ ਉਹ ਹੁਣ ਜਿਵੇਂ ਵੱਡੀਆਂ ਤੋਂ ਵੱਡੀਆਂ ਕੰਪਨੀਆਂ ਸਾਰੀਆਂ, ਜਿਹੜੀ ਅਸੀਂ ਕੰਮ ਮੈਂ ਕੰਪਨੀ ਦੇ ਆਲੂ ਲਾਉਂਦਾ I T C, ਉਹ ਤੋਂ ਮਾਲ ਖਰੀਦਦੀਆਂ ਸਾਰੀਆਂ, ਸਿੱਧੀ ਡਾਇਰੈਕਟ ਡੀਲ ਉਹਨਾਂ ਨਾਲ ਆ। ਦੇਖ ਲਓ, ਹੁਣ ਬਾਹਰਲੇ ਖੁੱਲ੍ਹੇ ਓਪਨ ਦੇ ਵਿੱਚ ਆਲੂ ਹੀ ਲੈਣਾ ਬੰਦ ਕਰਤਾ ਉਹਨਾਂ ਨੇ, ਕਿ ਉਹ ਕੰਪਨੀ ਤੋਂ ਆਲੂ ਲੈ ਰਹੇ ਆ ਵੀ ਕਿਉਂਕਿ ਇੱਕ ਤਾਂ ਕੁਆਲਿਟੀ ਮਿਲੂਗੀ, ਇੱਕ ਰੌਗਿੰਗ ਕਰੇ ਆਲੂ ਮਿਲੂ, ਤੇ ਉਹ ਚੀਜ਼ਾਂ ਨੇ ਕਿ ਉਹ ਕੰਪਨੀ ਤੋਂ ਹੀ ਖਰੀਦ ਰਹੀਆਂ ਨੇ, ਹਨਾ। ਤੇ ਇਹਨਾਂ ਦੇ ਮੂੰਹ ਵੀ ਆਪਾਂ ਹੀ ਮੋੜ ਦਿੰਦੇ ਹੁੰਦੇ ਆ ਕੰਪਨੀਆਂ ਦੇ, ਕਿਉਂਕਿ ਆਪਾਂ ਨੂੰ ਐਂ ਹੁੰਦਾ ਵੀ ਤਾਂ ਵੀ ਮੁੜ ਕੇ ਕਿਹੜਾ ਇਹਨਾਂ ਨੇ ਪੁੱਛਣਾ, ਹਨਾ, ਵੀ ਅੱਜ ਭਰ ਕੇ ਦੇ ਦਿਓ, ਜੇ ਇੰਨੀ ਡਿਮਾਂਡ ਨਿਕਲੀ ਆ ਤਾਂ ਭਰ ਕੇ ਦੇ ਦਿਓ, ਜਿਹੜਾ ਮਰਜ਼ੀ ਆਲੂ ਠੋਕ ਦਿਓ, ਕੋਈ ਨਹੀਂ ਕੁਛ ਕਹਿੰਦਾ। ਤੇ ਨਹੀਂ ਤਾਂ ਰੇਟ ਰਹਿਣਾ ਸੀ ਵਧੀਆ। ਤੇ ਪਰ ਉਹ ਜਿਹੜਾ ਪਿਛਲੀ ਵਾਰ ਇੰਨਾ ਉਹਨਾਂ ਨਾਲ ਧੱਕਾ ਹੋਇਆ ਫਲਕਨ ਨਾਲ, ਤੇ ਉਹ ਤੋਂ ਦੂਜੀਆਂ ਕੰਪਨੀਆਂ ਨੇ ਵੀ ਅਕਲ ਸਿੱਖ ਲਈ ਵੀ ਕਿਤੇ ਆਪਣੇ ਨਾਲ ਵੀ ਉਹ ਨਾ ਹੋ ਜਾਵੇ, ਵੀ ਜੇ ਬਾਹਰ ਮਾਰਕੀਟ ਦੇ ਵਿੱਚ ਤੇਜ਼ੀ ਆ ਗਈ ਤਾਂ ਲੋਕਾਂ ਨੇ ਆਪਾਂ ਨੂੰ ਪਤਾ ਨਹੀਂ ਕਿਹੜਾ ਕਿਹੜਾ ਆਲੂ ਦਾ ਬੀਜ ਭਰ ਕੇ ਦੇ ਦੇਣਾ। ਤਾਂ ਉਹੀ ਹਾਲਾਤ ਹੋਇਆ, ਤੇ ਤਾਂ ਕਰਕੇ ਇਹ ਚੀਜ਼ਾਂ ਚੱਲਦੀਆਂ ਨੇ, ਨਹੀਂ ਤਾਂ ਬਹੁਤ ਹੀ ਔਖਾ ਹੋਣਾ ਸੀਗਾ ਸਾਰਾ ਕੰਮ, ਹਨਾ। ਤੇ ਨਹੀਂ ਵਧੀਆ ਵਿਕੀ ਬੁਕੀ ਜਾਣਾ ਸੀ, ਪਰ ਆਪਾਂ ਹੀ ਪੁੱਠੇ ਪੰਗੇ ਕਰਦੇ ਹਾਂ ਤਾਂ ਇਹ ਚੀਜ਼ਾਂ ਹੋਈਆਂ, ਨਹੀਂ ਇਹ ਹੋਣੀਆਂ ਨਹੀਂ ਸੀ ਕੁਛ ਵੀ। ਤੇ ਪਰ ਆਪਾਂ ਆਪਣੀ ਆਦਤ ਸੇ ਮਜਬੂਰ ਹੈ ਭਈਆ, ਕਿਆ ਕरें, ਠੀਕ ਹੈ। ਬਸ ਉਹ ਆਦਤ ਤੋਂ ਮਜਬੂਰ ਨਹੀਂ ਪੰਗੇ ਪਾਏ ਹੋਏ ਆ ਜਿਹੜੇ ਪਾਏ ਆ।